ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਬੈਡ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸੋ ਜੀ ਬਾਈ ਆਪਣਾ।
ਨਾਮ ਮੇਰਾ ਪਿੰਡ ਮੌੜ ਨਾਭਾ ਜੀ, ਪੱਤੀ ਦਰਾਕਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜਦੋਂ ਆਪਾਂ ਨੇ ਬਲਾਕ ਅੱਡੇ ਜਾਂਦੇ ਹਾਂ ਮੋੜ ਨਾਭੇ ਨੂੰ, ਦਰਾਕਾ ਪੱਤੀ ਖੇਤਾਂ ਦੇ ਕੋਠੇ ਆ ਗਏ ਆਪਣੇ।
ਹਾਂ ਹਾਂਜੀ, ਦਰਾਕਾ ਬੱਤੀ ਖੇਤ ਹੈ, ਨਹਿਰੀ ਕੋਠੀ ਕੋਲੇ ਹੈ ਜੀ।
ਠੀਕ ਹੈ, ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 77078
77078
55630।
55630।
ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਨੇ ਜਰਸੀ, ਸੂਆ ਕਿਹੜਾ ਸੂ ਰਹੀ ਹੈ ਜੀ?
ਸੂਆ ਪਹਿਲੇ ਸੂਏ ਆ ਜੀ।
ਦੰਦੋ ਕਿਵੇਂ ਹੈ ਜੀ?
ਦੰਦੋ ਦਾ
ਦੇਖੇ ਨਹੀਂ?
ਆਪਣੀ ਦੂਜੀ ਖੀਰੀ ਆ।
ਖੀਰੀ ਹੈ ਦੰਦੋ, ਓਕੇ, ਗਾਰੰਟੀ ਹੈ ਜਮਾ?
ਜਮਾ।
ਠੀਕ ਹੈ।
ਇੱਕ ਦੰਦ ਸਿੱਟਾ।
ਇੱਕ ਦੰਦ ਤੋੜਤਾ, ਖੀਰੀ ਮੰਨ ਲੈ ਚਾਹੇ ਦੋਂਦੀ ਮੰਨ ਲੈ ਬੰਦਾ ਹਨਾ।
ਹਾਂ ਹਾਂ।
ਤੇ ਲੇਵੇ ਲੂਵੇ ਦੀ ਬੜੀ ਸਾਫ ਆ। ਪਤਾ ਕੋਈ ਬਾਇਓਡਾਟਾ ਕਿਹੜੇ ਸੀਮਨ ਦੀ ਆਪ ਇਹ?
ਇਹ ਬਾਈ ਜੀ ABS ਪ੍ਰੀਤ ਦੀ ਆ।
ਅੱਛਾ, ABS ਤੇ ਪ੍ਰੀਤ ਬੁੱਲ ਦੀ ਆਪ ਆ।
ਹਾਂਜੀ।
ਮੂੰਹ ਮੱਥਾ ਬੜਾ ਸੋਹਣਾ ਦੀ ਗੱਲ ਕਰੀਏ ਆਪਾਂ ਹਨਾ।
ਹਾਂ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ। ਤੇ ਅੱਜ ਇਹਦੇ ਬਾਈ ਜੀ ਦਿਨ ਕਹਿ ਰਹਿ ਗਏ ਸੂਣ ਦੇ ਵਿੱਚ?
ਦਿਨ ਬਾਈ ਜੀ 10 ਦਿਨ ਜੀ।
10 ਦਿਨ ਬਾਕੀ।
ਹਾਂਜੀ।
ਅੱਗੇ ਕਿਹੜਾ ਸੀਮਨ ਲੱਗਿਆ ਇਹਦੇ?
ਹੈ ਜੀ।
ਕਿਹੜਾ ਟੀਕਾ?
ਅੱਗੇ ਇਹੋ ਹੀ ਸੀਮਨ ਭਰਾ ਜੀ, ਉਹੀ ਭਰਾ।
ਉਹੀ ਭਰਾ ਦਾ ਪ੍ਰੀਤ ਦਾ। ਠੀਕ ਹੈ। ਤੇ ਮੁੱਲ ਵਾੜੀ ਦਾ ਕੀ ਰੱਖਿਆ ਜੀ ਆਪਾਂ?
ਮੁੱਲ ਵਾੜੀ ਜੀ ਬਾਈ 95,000 ਰੁਪਏ। ਹਾਂ, ਮਾਨਤਾਨ ਕਰ ਦਿਆਂਗੇ ਵੀਰੇ।
ਮਾਨਦਾਨ ਹੋ ਜਾਊਗਾ? ਠੀਕ ਹੈ। ਇਹਦੀ ਮਾਂ ਦਾ ਰਿਕਾਰਡ ਵਗੈਰਾ ਕੁਛ?
ਮਾਂ ਦਾ ਰਿਕਾਰਡ ਵੀਰੇ 25 ਕਿਲੋਲੀਟਰ ਦੁੱਧ ਸੀਗਾ।
ਅੰਦਾਜ਼ਾ ਇਹ ਦੁੱਧ ਕਿੰਨਾ ਪਾ ਦੂਗੀ?
ਇਹ ਪਾ ਦੂਗੀ, ਇਹ ਬੱਚੀ ਦਾ ਬਾਈ 22-23 ਕਿਲੋ ਪਾਊਗੀ।
20 ਤੋਂ ਪਾਰ ਵਾਲੀ ਹੈਗੀ ਆ।
ਹਾਂ, ਪਾਰ
ਮੁੱਲ ਆ ਗਿਆ ਇਹਦਾ 95,000, ਮਾਨਤਾਨ ਹੋ ਜਾਊਗਾ?
95,000। ਮਾਨਤਾਨ ਕਰ ਦਿਆਂਗੇ ਬਾਈ।
ਲੈ ਚਲੋ ਮੋੜ ਕੇ ਅੰਦਰ ਨੂੰ।
ਹਾਂ, ਠੀਕ ਹੈ ਜੀ।
ਸੋ 95,000 ਰੁਪਇਆ ਵੱਛੀ ਦੀ ਕੀਮਤ ਆ ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਆ। ਦੰਦੋਂ ਖੀਰੀ ਆ, ਇੱਕ ਦੰਦ ਤੇ ਤੋੜ ਗਈ ਹੈਗੀ। ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ। ਫੇਸ ਕੁਆਲਿਟੀ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ। ਮੂੰਹ ਮੱਥਾ ਚੰਗਾ ਤੇ ਰਾਜੀ ਸਮੀ ਪੜੀ ਵੀ, ਦੰਦ ਇੱਕ ਨੇ ਤੋੜਿਆ ਹੈਗਾ। ਪਹਿਲਾ ਸੂਆ ਪਲੂਣ ਸੂੰਦੀ ਪਈ ਆ। ਅੱਗੇ ਪ੍ਰੀਤ ਦੀ ਆਪ ਆ, ਪ੍ਰੀਤ ਦਾ ਹੀ ਸੀਮਨ ਲੱਗਿਆ ਵਾ। ਕਿਸੇ ਵੀਰ ਦੇ ਲੈ ਚਲੋ ਮੁੜ ਕੇ ਅੰਦਰ ਲੈ ਜਾਓ ਘਰੇ ਬਸ। ਕਿਸੇ ਵੀਰ ਦੇ ਪਸੰਦ ਹੋਵੇ, 95,000 ਕੀਮਤ ਆ, ਮਾਨਤਾਨ ਮੌਕੇ ਤੇ ਹੋ ਜੂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।